ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਮਾਣੋਚਾਹਲ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਦੂਜੀ ਵੀਡੀਓ ਦੋਸਤੋ ਆਪਣੀ ਇਸ ਘਰੋਂ, ਠੀਕ ਆ। ਵੀਰ ਸੁਖਦੇਵ ਦੇ ਨਾਲ ਗੱਲਬਾਤ ਕਰਾਂਗੇ, ਪੂਰੀ ਇਨਫੋਰਮੇਸ਼ਨ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜ਼ਿਲ੍ਹਾ ਤੇ ਤਹਿਸੀਲ ਜਿਹੜੀ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ, ਠੀਕ ਆ। ਤੇ ਪਿਛਲੀ ਵੀਡੀਓ ਦੇ ਵਿੱਚ ਦੋ ਵਹਿੜਾਂ ਪਾਈਆਂ ਸੀ ਤੇ ਇਸ ਵਾਰ ਘੱਟੋ ਘੱਟ ਵੀ ਪੰਜ ਨਗ ਜਿਹੜੇ ਵਹਿੜਾਂ ਦੇ ਵਿੱਚ ਹੈਗੇ ਆ ਤੇ ਪੰਜੇ ਵਹਿੜਾਂ ਦੀ ਇਨਫੋਰਮੇਸ਼ਨ ਆ ਪੂਰੀ ਆਪਾਂ ਵੀਰ ਸੁਖਦੇਵ ਦੇ ਕੋਲੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਅੱਜ ਵੀਹ ਅਪ੍ਰੈਲ ਨੂੰ ਜਿਹੜੀ ਦੋਸਤੋ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ, ਸਾਢੇ ਦਸ ਵਜੇ ਸਵੇਰ ਮਾਰਨਿੰਗ ਦਾ ਟਾਈਮ ਹੈਗਾ, ਠੀਕ ਆ ਜੀ। ਤੇ ਬਿਲਕੁਲ ਸਖੀਰਾ ਪਿੰਡ ਬਿਲਕੁਲ ਨਾਲ ਲੱਗਦਾ ਹੈਗਾ, ਮੁਗਲ ਚੱਕ, ਤੱਖੂ ਚੱਕ ਪਿੰਡ ਬਿਲਕੁਲ ਨਾਲ ਆ ਤੇ ਮਾਣੋਚਾਹਲ ਤੁਸੀਂ ਖਾਸ ਵਿਜ਼ਿਟ ਕਰਨੀ ਆ। ਹਰ ਵਾਰ ਦੀ ਤਰ੍ਹਾਂ ਇੱਕ ਰਿਕੁਐਸਟ ਆ, ਜਿਹੜੇ ਪਸ਼ੂ ਤੁਹਾਨੂੰ ਖਾਸ ਤੌਰ 'ਤੇ ਪਸੰਦ ਆਊਗਾ, ਆਪਦਾ ਹੱਕ ਸਮਝ ਕੇ ਇੱਕ ਟਾਈਮ ਦੀ ਚੁਆਈ, ਦੋ ਟਾਈਮ ਦੀ ਚੁਆਈ ਆ, ਠੀਕ ਆ ਜੀ। ਚਾਹੇ ਔਨਲਾਈਨ ਵੀਰ ਕੋਈ ਦੂਰ ਦੁਰਾਡੇ ਬੈਠਾ, ਵੀਡੀਓ ਕਾਲ 'ਤੇ ਤੁਸੀਂ ਔਨਲਾਈਨ ਜਿਹੜੀ ਚੁਆਈ ਕਰਨ ਤੋਂ ਬਾਅਦ, ਠੀਕ ਆ ਜੀ, ਫਿਰ ਸੌਦਾ ਕਰ ਸਕਦੇ ਹੋ। ਆਓ ਕਰਦੇ ਹਾਂ ਗੱਲਬਾਤ ਬਾਈ ਸੁਖਦੇਵ ਦੇ ਨਾਲ। ਹਾਂਜੀ ਬਾਈ ਸੁਖਦੇਵ, ਸਭ ਤੋਂ ਪਹਿਲਾਂ ਵੀਰ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ ਕੀ ਹਾਲ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਵਧੀਆ ਜੀ, ਵਧੀਆ।
ਸੁਖਦੇਵ ਬਾਈ, ਉਦੋਂ ਫਿਰ ਪਸ਼ੂ ਵੇਚੇ ਸੀਗੇ?
ਹਾਂਜੀ ਹਾਂਜੀ, ਉਸ ਦਿਨ ਪਸ਼ੂ ਵੇਚੇ ਸੀ, ਦਸਾਂ ਵੀਹਾਂ ਮਿੰਟਾਂ 'ਚ ਵੇਚੇ ਸੀ, ਬੜੀਆਂ ਕਾਲਾਂ ਆਈਆਂ ਹੈਗੀਆਂ, ਹੁਣ ਤੱਕ ਵੀ ਆਉਂਦੇ ਪਏ ਫੋਨ।
ਅੱਛਾ ਅੱਛਾ, ਭੈਣ ਭਰਾਵਾਂ ਦੀ ਡਿਮਾਂਡ ਹੋਰ ਵੀ ਹੋਣੀ ਹੈ ਨਾ, ਤੇ ਪਸ਼ੂ ਲੈ ਕੇ ਆਓ ਹੋਰ ਵੀ।
ਹਾਂਜੀ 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 ਹਾਂਜੀ।
ਠੀਕ ਆ। ਤੇ ਅੱਜ ਫਿਲਹਾਲ ਆਪਣੇ ਕੋਲ ਪੰਜ ਵਹਿੜਾਂ ਆ ਗਈਆਂ ਜੀ।
ਪੰਜ ਵਹਿੜਾਂ, ਹਾਂਜੀ।
ਤੇ ਇਹਨਾਂ ਦੀ ਕੀ ਹੁਣ ਸਥਿਤੀ ਆ, ਸਾਰੀਆਂ ਸੂਈਆਂ ਸਵਾਈਆਂ ਜਾਂ ਤੋਕੜ ਗੱਭਣ ਵੀ ਅੱਜ?
ਨਹੀਂ, ਇਹਦੇ ਵਿੱਚੋਂ ਨਾ ਦੋ ਨੂੰ ਏ ਆਈ ਹੋਈ ਹੈਗੀ ਆ ਤੇ ਦੂਜੀਆਂ ਬਾਕੀ ਵਹਿੜਾਂ ਦੋ ਸੱਜ ਰਹੀਆਂ ਕੰਨੀ ਵਾਲੀਆਂ।
ਹਾਂਜੀ, ਠੀਕ ਆ ਜੀ, ਦੋ ਸੱਜਰਾਂ ਨੇ।
ਹਾਂਜੀ, ਹਾਂਜੀ।
ਠੀਕ ਆ ਵੀਰ, ਕਰੀਏ ਸਟਾਰਟ। ਪਹਿਲੇ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਵਹਿੜ ਖੜੀ ਆ, ਕੀ ਡਿਟੇਲ ਆ ਜੀ ਇਹਦੀ?
ਇਹ ਵੀਰ ਜੀ ਦੂਜਾ ਸੂਆ ਹੈ, ਦੁੱਧ ਵੱਛੀ ਕੋਲ ਬਾਰਾਂ ਕਿਲੋ ਆ, ਪਰ ਆਪਾਂ ਗਿਆਰਾਂ ਕਿਲੋ ਕਰਕੇ ਦਵਾਂਗੇ।
ਹਾਂਜੀ, ਹਾਂਜੀ, ਠੀਕ ਆ ਜੀ,
ਬਾਕੀ ਚਵਾ ਪਮਾਂ ਦੀ ਬਿਲਕੁਲ ਓਕੇ ਆ।
ਠੀਕ ਆ ਜੀ।
ਹਾਂਜੀ, ਦੂਜਾ ਸੂਆ।
ਮਤਲਬ ਕਿ ਦੂਜਾ ਸੂਆ ਹੈ ਜੀ। ਤੇ ਕਿ ਦਿਨ ਕਿੰਨੇ ਕੁ ਹੋ ਗਏ ਸੂਈ ਨੂੰ?
ਇਹ ਵੀਰ ਜੀ ਸੂਈ ਆ ਚਾਲੀਆਂ ਪੰਤਾਲੀਆਂ ਦਿਨਾਂ ਦੀ, ਆਪਾਂ ਦੋ ਮਹੀਨੇ ਕਰਕੇ ਦੇਣੀ ਆ।
ਹੂੰ, ਠੀਕ ਆ।
ਹਾਂਜੀ।
ਬੱਚਾ ਥੱਲੇ ਕੀ ਹੈ ਜੀ?
ਬੱਚਾ ਨਹੀਂ ਹੈਗਾ ਇਹਦੇ ਮਗਰ ਵੀਰ ਜੀ।
ਬਿਨ ਬੱਚੇ ਹੋ ਤੇ ਪਹਾੜੇ ਵੰਡੇ ਇਸੇ ਤਰ੍ਹਾਂ ਚਾੜ ਤੇ।
ਹਾਂਜੀ, ਬਿਨ ਬੱਚੇ। ਕੱਖ ਨਹੀਂ ਵੀਰ ਜੀ ਪਾਉਣ ਦੀ ਲੋੜ, ਇੱਧਰ ਮਾਂ ਦੇ ਨਾਲ ਬਹਿ ਜਾਓ, ਕੋਈ ਗੱਲ ਨਹੀਂ, ਬਾੜੀ ਠੰਡੀ ਧੀਰੀ ਆ ਵੈੜ, ਇਹ ਨਹੀਂ ਤੇ ਚਾਹੇ ਲੱਤ ਛੱਡ ਕਰੂ ਵਿਚਾਰੀ, ਬਹੁਤ ਜ਼ਿਆਦਾ ਚੰਗੀ ਆ,
ਲਓ ਜੀ, ਠੀਕ ਹੈ। ਆਹ ਦੇਖੋ,
ਬਹੁਤ ਜ਼ਿਆਦਾ ਵਧੀਆ ਵੈੜ, ਇਹ ਨਹੀਂ ਤੇ ਚਾਹੇ ਬਾਹਰ
ਆਹ ਦੇਖੋ ਜੀ, ਠੀਕ ਹੈ ਜੀ।
ਐ ਮੋਗੇ ਵਾਂਗੂ ਦੀ ਵੈੜ।
ਬਰਾਬਰੂ ਜਿਹੜਾ ਵੇਖੋ ਦੋਸਤੋ, ਦੋ ਦੀ ਮੋਟਰ ਹੀ ਆਪਾਂ ਕਹਿ ਦਈਦੀ ਆ ਜਦੋਂ ਇਹੋ ਜਿਹੀ ਚਵਾਈ ਲੱਗੀ ਹੋਵੇ ਵੈੜ ਦੀ। ਤੇ ਸੂਆ ਦੂਜਾ, ਠੀਕ ਹੈ ਜੀ। ਦੋ ਮਹੀਨੇ ਦਾ ਤੁਸੀਂ ਮੰਨ ਕੇ ਸਮਾਂ ਇਹ ਵੈੜ ਖਰੀਦ ਕੇ ਲੈ ਕੇ ਜਾ ਸਕਦੇ ਹੋ। ਤੇ ਕੱਦ ਕਾਠੀ ਫੁੱਲ ਵੱਡੀ ਹਾਈਟ ਆ, ਉੱਚਾ ਤੁਸੀਂ ਵੇਖੋਗੇ, ਸਰੀਰਕ ਬਣਤਰ ਵੇਖੋਗੇ ਉੱਚੀ ਆ ਪੂਰੀ, ਵੇਲ ਵੂਲ ਦੀ ਲੰਬਾਈ ਵੇਖੋਗੇ ਪੂਰੀ ਆ, ਉਚਾਈ ਪੂਰੀ ਆ, ਠੀਕ ਹੈ ਜੀ। ਤੇ ਫੇਸ ਕੁਆਲਿਟੀ ਨਾਲ ਦਿਖਾ ਦਿੰਦੇ, ਨਾਲ ਹੀ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਆਹ ਦੇਖੋ, ਠੀਕ ਹੈ ਜੀ। ਤੋਰ ਲਈਏ ਬਾਈ ਸਕਦੇ ਭੈਣ ਨੂੰ।
ਬਾਕੀ ਥਣ ਦਾ ਸਾਈਜ਼ ਜਿਹੜਾ ਹੈਗਾ ਦੋਸਤੋ ਬਿਲਕੁਲ ਮੁੱਠੀ ਦਾ ਸਾਈਜ਼, ਠੀਕ ਹੈ। ਚਵਾਈ ਜਿਹੜੀ ਹੱਥੀਂ ਤੁਸੀਂ ਨਾਰਮਲੀ ਕਰ ਸਕਦੇ ਹੋ। ਤੇ
ਵੀਰੇ ਬਹੁਤ ਠੰਡੀ ਧੀਰੀ ਆ ਵੈੜ, ਇਹ ਨਹੀਂ ਚਾਹੇ ਬਸ ਲੱਤ ਛੱਡ ਕੋਈ ਕੱਖ ਨਹੀਂ।
ਆਹ ਦੇਖੋ ਜੀ, ਠੀਕ ਹੈ ਜੀ, ਥਣ ਥੁਣ ਦਾ ਸਾਈਜ਼ ਦੇਖ ਲਓ ਤੇ ਬਿਲਕੁਲ ਜਿਹੜਾ ਵਿੱਥ ਵਿਰਲ ਵੇਖ ਲਓ, ਠੀਕ ਹੈ ਜੀ, ਪੂਰੇ ਗੈਪ ਅੰਤਰ ਤੇ ਜਿਹੜਾ ਥਣ ਹੈਗਾ। ਆਹ ਲਓ ਜੀ, ਬਾਕੀ ਕਿਸੇ ਤਰ੍ਹਾਂ ਦਾ ਕੋਈ ਨਿਆਣਾ ਝੂਟ ਪਾਉਣ ਦੀ ਲੋੜ ਹੀ ਨਹੀਂ।
ਮੈਂ ਨਾ ਕੋਈ ਲੋੜ ਨਹੀਂ ਵੀਰ ਜੀ।
ਆਹ ਲਓ ਜੀ, ਠੀਕ ਆ, ਪੂਰੀ ਸੀਲ ਸਲੱਗ ਜਿਹੜੀ ਦੋਸਤੋ ਵਹਿੜ ਆ, ਠੀਕ ਆ, ਤੇ ਜਿਹੜੇ ਬੰਨੇ ਮਰਜ਼ੀ ਬਹਿ ਕੇ ਤੁਸੀਂ ਆਹ ਵੇਖੋ।
ਜਵਾਬ ਹੀ ਵੀਰ ਜੀ ਬਹੁਤ ਵਧੀਆ ਵੈੜ ਦਾ,
ਠੀਕ ਹੈ ਜੀ, ਠੀਕ ਹੈ ਜੀ, ਠੀਕ ਆ।
ਐ ਮੋਗੇ ਵਾਂਗੂ ਹੁੰਦੀ ਵੈੜ।
ਅੱਛਾ ਵੀਰ ਸੁਖਦੇਵ, ਕੀ ਲੈਣ ਦੇਣ ਫਿਰ ਕੀ ਇਹਦਾ?
ਇਹਦੀ ਵੀਰ ਜੀ ਡਿਮਾਂਡ ਆਪਾਂ ਜੋ ਮਰਜ਼ੀ ਕਰੀ ਜਾਈਏ, ਪੰਜੀ ਛੱਬੀ ਹਜ਼ਾਰ ਰੁਪਈਆ ਮੁੱਲ ਕਰਕੇ ਤੇਈ ਹਜ਼ਾਰ ਦੀ ਹਾਂ ਨਾ ਵੈੜ ਦੇਣੀ ਆਪਾਂ।
ਤੇਈ ਹਜ਼ਾਰ ਦੇ।
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੁੱਧ ਕਿੰਨਾ ਕੁ ਚਵਾਉਂਦੀ ਰਹੂਗੀ ਵੈਸੇ ਸਹੀ ਅੱਜ?
ਦੁੱਧ ਵੱਛੀ ਇੰਨਾ ਕੁ ਬਾਰਾਂ ਤੇਰਾਂ ਕਿਲੋ ਰਮਾਨਾ ਦੇਈ ਜਾਊਗੀ, ਪਰ ਆਪਾਂ ਗਿਆਰਾਂ ਕਿਲੋ ਕਹਿ ਕੇ ਦੇਣਾ, ਕਿਉਂ ਅਗਲਾ ਲਾਹਮਾ ਨਾ ਦਵੇ।
ਠੀਕ ਹੈ ਜੀ,
ਬਾਕੀ ਚਵਾ ਪਹਮਾ ਦੀ ਬਿਲਕੁਲ ਓਕੇ ਹੈਗਾ।
ਠੀਕ ਹੈ ਜੀ।
ਹਾਂਜੀ
ਗਿਆਰਾਂ ਕਿਲੋ ਜਿਹੜਾ ਦੋਸਤੋ ਵੀਰਾਂ ਦਾ ਵੀ ਆਪਾਂ ਕਹਿ ਕੇ ਦੇਣਾ, ਠੀਕ ਆ। ਤੇ ਮੁੱਲ ਵੀ ਡਿਮਾਂਡ ਵੀ ਜਿਹੜੀ ਦੱਸਦੀ ਆ, ਲੈ ਦੇ ਵੀ ਦੱਸਦਾ, ਤੇ ਸੰਪਰਕ ਨੰਬਰ ਜਿਹੜੇ ਤੁਸੀਂ ਕਰਨੇ ਆ, ਨੰਬਰ ਜਿਹੜੇ ਆ ਲਗਾਤਾਰ ਸਕਰੀਨ ਦੇ ਬਿਲਕੁਲ ਥੱਲੇ ਚੱਲਦੇ ਪਏ, ਠੀਕ ਆ। ਆਜੋ ਅਗਲੀ ਵੈੜ ਦਿਖਾਉਣੀ ਆਪਾਂ ਤੁਹਾਨੂੰ, ਨਗ ਹੋਰ ਵੀ ਹੈਗੇ ਆ। ਤੇ ਆਹ ਜਿਹੜੀ ਵੈੜ ਆ ਗਈ ਵੀਰੇ ਵਾਈਟ ਰੰਗ ਦੇ ਵਿੱਚ, ਪਹਿਲਣ, ਤੇ ਕਿੰਨਾ ਕੁ ਸਮਾਂ ਹੋ ਗਿਆ ਇਹਨੂੰ ਸੂਈ ਨੂੰ?
ਵੀਰ ਜੀ, ਇਹ ਪਹਿਲਣ ਵੱਛੀ ਆ। ਹਾਂਜੀ ਹਾਂਜੀ, ਪਹਿਲਣ ਵੱਛੀ ਆ ਤੇ ਇਹ ਸੂਈ ਹੋਊਗੀ ਬਾਈਆਂ ਤੇਈਆਂ ਦਿਨਾਂ, ਪਰ ਆਪਾਂ ਮਹੀਨੇ ਦੀ ਕਹਿ ਕੇ ਦੇਵਾਂਗੇ।
ਹੂੰ
ਹਾਂਜੀ, ਬਾਕੀ ਦੁੱਧ ਵੱਛੀ ਕੋਲ ਚੌਦਾਂ ਕਿਲੋ, ਆਪਾਂ ਤੇਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਠੀਕ ਹੈ ਜੀ, ਤੇਰਾਂ ਕਿਲੋ ਦੀ।
ਹਾਂਜੀ, ਬਾਕੀ ਠੰਡੀ ਧੀਰੀ ਆ, ਕੋਈ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਤੇ ਰਮਾਨ ਦੇ ਨਾਲ ਬਹਿ ਜਾਓ।
ਆਹ ਲਓ ਜੀ, ਕਰੋ ਚੈੱਕ ਵੀ, ਠੀਕ ਆ।
ਮੋਗੇ ਵਾਂਗੂ ਵੀ ਵੈੜ, ਇਹ ਨਹੀਂ ਤੇ ਚਾਹੇ ਬਾਹਰ ਲੱਤਾਂ ਛੜਾ ਮਾਰੂ, ਕੱਖ ਨਹੀਂ ਆਂਦੀ ਵੈੜ।
ਲਓ ਜੀ,
ਬਾਕੀ ਪੋਲੀ ਚੋਣ,
ਠੀਕ ਆ। ਬਾਕੀ ਬਰਾਬਰੂ ਜਿਹੜਾ ਦੋਸਤੋ ਵਧੀਆ ਹੈਗਾ, ਤੇ ਸਮਾਂ ਵੀਰਾਂ ਦਾ ਵੀ ਭਾਵੇਂ ਬਾਈ ਚੌਵੀ ਦਿਨ ਹੋਏ, ਪਰ ਮਹੀਨਾ ਪੱਚੀ ਦਿਨ ਤੋਂ ਉੱਪਰ ਕੋਈ ਮਹੀਨਾ ਮੰਨ ਕੇ ਤੁਸੀਂ ਜਿਹੜੀ ਇਹ ਵੈੜ ਦਾ ਸੌਦਾ ਕਰ ਸਕਦੇ ਹੋ। ਤੇ ਚੌਦਾਂ ਕਿਲੋ ਦੁੱਧ ਆ, ਬਾਕੀ ਤੇਰਾਂ ਕਿਲੋ ਦਾ ਕੋਈ ਵੀ ਵੀਰ ਜਿਹੜਾ ਸੌਦਾ ਕਰ ਸਕਦਾ ਵੀ ਤੇਰਾਂ ਕਿਲੋ ਮੰਨ ਕੇ ਤੁਸੀਂ।
ਭਾਵੇਂ ਕੋਈ ਆਪਦੀ ਵੀਰ ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਆਪਦੀ ਤਸੱਲੀ ਕਰਕੇ ਖੜੇ, ਮੁੜ ਕੇ ਜਿਹੜਾ ਕਿਸੇ ਨੂੰ ਲਾਮਾ ਦੇਣਾ ਉਹ ਮਾੜੀ ਗੱਲ ਹੈ ਵੀਰੇ।
ਹਾਂਜੀ ਬਿਲਕੁਲ। ਤੇ ਬੱਚਾ ਇਹਦਾ ਵੀ ਨਹੀਂ ਹੈਗਾ?
ਹਾਂਜੀ ਹਾਂਜੀ, ਦੋ ਡੰਗ ਚੋਵੇ, ਇਹਦਾ ਵੀ ਬੱਚਾ ਹੈ ਨਹੀਂ ਵੀਰੇ।
ਇਹਦਾ ਬੱਚਾ ਵੀ ਨਹੀਂ ਹੈਗਾ, ਠੀਕ ਆ।
ਹਾਂਜੀ ਹਾਂਜੀ,
ਬਾਕੀ ਸੀਲ ਸਾਊ ਇਸੇ ਤਰ੍ਹਾਂ ਹੀ ਪਹਾੜੇ ਵੰਡੇ ਤੇ ਜਿਸ ਤਰ੍ਹਾਂ ਥਾਪੀ ਮਾਰ ਕੇ ਬਹਿ ਜਾਓ।
ਇਦਾਂ ਬਹਿ ਜਾਓ, ਕੋਈ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਲਓ ਜੀ, ਪਹਿਲਣ ਵੱਛੀ ਹੈ, ਠੀਕ ਆ, ਪਹਿਲਣ ਵੱਛੀ ਆ।
ਬਾਕੀ ਨਾ ਵਹਿੜਾਂ ਸਾਂਭਣ ਵਾਲੀਆਂ ਵਾ।
ਫੇਸ ਕੁਆਲਿਟੀ ਦੇਖੋ ਜੀ, ਤੇ ਜਾਤ ਪਾਤ ਵਾਲੀ ਆ ਪੂਰੀ ਆ, ਕਰੋ ਚੈੱਕ, ਠੀਕ ਆ ਜੀ। ਹਵਾਨੇ ਦੀ ਕੁਆਲਿਟੀ ਵੇਖ ਲਓ, ਤੇ ਆਹ ਦੇਖੋ ਜੀ, ਠੀਕ ਆ, ਵਾਈਟ ਰੰਗ ਆ ਦੋਸਤੋ ਜ਼ਿਆਦਾਤਰ ਜਿਹੜਾ ਪੂਰਾ ਕਲਰ ਦੀ ਜੇਕਰ ਗੱਲ ਕਰੀਏ ਤਾਂ ਪੂਰੇ ਵਾਈਟ ਕਲਰ ਦੇ ਵਿੱਚ ਆ, ਤੇ ਫੇਸ ਤੇ ਧੌਣ ਤੇ ਕੁਝ ਕੁ ਜਿਹੜੇ ਆ ਬਲੈਕ ਦੇ ਵਿੱਚ ਡੱਬ ਹੈਗੇ। ਠੀਕ ਆ, ਮੁੱਲ ਇਹਦਾ ਫਿਰ ਬਾਈ ਸੁਖਦੇਵ?
ਇਹਦਾ ਵੀਰ ਜੀ ਮੁੱਲ ਜੇ ਤੇ ਬੱਚਾ ਹੁੰਦਾ ਤੇ ਫਿਰ ਵੱਛੀ ਪੰਜਾਹ ਪਚਵੰਜਾ ਹਜ਼ਾਰ ਰੁਪਏ ਦੀ ਸੀ।
ਹੂੰ ਹਾਂਜੀ।
ਹੁਣ ਵੀਰ ਜੀ ਦੀ ਹਾਂ ਨਾ ਮੁੱਲ ਭਾਵੇਂ ਚਾਲੀ ਬਤਾਲੀ ਹਜ਼ਾਰ ਕਰੀਏ ਜੀ, ਪੈਂਤੀ ਹਜ਼ਾਰ ਦੀ ਦੇ ਦਾਂਗੇ।
ਹੂੰ ਹੂੰ ਪੈਂਤੀ ਦੀ।
ਹਾਂਜੀ, ਹੋਰ ਮਾਨ ਤਾਨ ਕਰਾਂ ਬੱਤੀ ਹਜ਼ਾਰ ਦੀ ਵੱਛੀ ਦੇ ਦਾਂਗੇ।
ਠੀਕ ਆ ਜੀ।
ਹੋਰ ਦੱਸੋ ਕੀ ਕਹਿੰਦੇ? ਹਾਂਜੀ,
ਲਓ ਜੀ, ਬੱਤੀ ਹਜ਼ਾਰ ਦੀ ਵੀਰਾਂ ਦਾ ਵੀ ਇਹ ਜਿਹੜੀ ਵੱਛੀ ਆਪਾਂ ਦੇ ਦਾਂਗੇ ਬੱਤੀ ਹਜ਼ਾਰ ਦੀ। ਠੀਕ ਆ ਜੀ। ਆਹ ਦੇਖੋ,
ਬਾਕੀ ਚਵਾ ਪਹਮਾ ਦੀ ਬਿਲਕੁਲ ਐ ਲੋਹੇ ਵਰਗੀ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਆਹ ਦੇਖੋ। ਠੀਕ ਆ ਜੀ, ਆਹ ਕਰੋ ਥਣ ਚੈੱਕ, ਬਿਲਕੁਲ ਮੁੱਠੀ ਦਾ ਥਣ ਦੋਸਤੋ, ਤੇ ਸ਼ੇਪ ਆਕਾਰ ਵੇਖੋਗੇ ਬਿਲਕੁਲ ਤੁਸੀਂ ਪੂਣੀਆਂ ਵਰਗੇ ਥਣ, ਬਰੀਕ ਪਤਲੇ ਥਣ ਤੇ ਚਵਾਈ ਬਿਲਕੁਲ ਪੋਲੀ ਲੱਗੀ ਆ। ਠੀਕ ਆ, ਤੇ ਨਾਰਮਲੀ ਜਿਹੜੀਆਂ ਧਾਰਾਂ ਮਾਰ ਕੇ ਸਾਰੇ ਐਨੀਮਲ ਦੀ ਆਪਾਂ ਜਿੰਨੀਆਂ ਵੀ ਪਸ਼ੂ ਦਿਖਾਵਾਂਗੇ, ਸਾਰਿਆਂ ਦੇ ਧਾਰਾਂ ਮਾਰ ਕੇ ਪਸ਼ੂ ਜਿਹੜੇ ਥਣਾਂ ਦੇ ਉਹ ਚੈੱਕ ਜ਼ਰੂਰ ਕਰਾ ਦਾਂਗੇ। ਠੀਕ ਆ, ਤਾਂ ਜੋ ਕਿਸੇ ਵੀਰ ਨੇ ਹੋ ਸਕਦਾ ਵੀ ਆਨਲਾਈਨ ਸੌਦਾ ਕਰਨਾ।
ਬਾਕੀ ਜਿਹੜੀ ਕੋਈ ਗਾਂ 'ਚ ਫਾੜ ਹੋਊ ਆਪਾਂ ਪਹਿਲਾਂ ਦੱਸਾਂਗੇ ਫੋਨ ਤੇ, ਕਿਉਂ ਮੁੜ ਕੇ ਫਿਰ ਫੋਨ ਤੇ ਦਾ ਦੱਸ ਕੇ ਫਿਰ ਬੰਦਾ ਬੁਰਾ ਲੱਗਦਾ।
ਹੂੰ ਹੂੰ ਬਿਲਕੁਲ ਠੀਕ ਆ ਭਰਾ।
ਹਾਂਜੀ,
ਤੇ ਅਗਲੀ ਆ ਗਈ ਤੀਜੇ ਨੰਬਰ ਤੇ ਆਪਣੇ ਕੋਲ ਇਹ ਵੈੜ ਜੀ।
ਇਹ ਵੀਰ ਜੀ ਡੱਬੀ ਜਰਸੀ ਆ।
ਅੱਛਾ ਜੀ, ਕ੍ਰੋਸ ਅੰਗ ਆ ਗਿਆ ਜੀ।
ਹਾਂਜੀ, ਕ੍ਰੋਸ ਰੰਗ।
ਠੀਕ ਆ, ਤੇ ਇਹਦਾ ਕੀ ਹੁਣ ਸਥਿਤੀ ਕੀ ਜਾਂਦੀ ਹੁਣ?
ਇਹ ਵੀਰ ਜੀ ਵੈੜ ਸੂਈ ਆ ਚੌਂਕ ਮਹੀਨਿਆਂ ਦੀ, ਪੰਜਾਂ ਦੀ, ਤੇ ਇੱਕ ਮਹੀਨਾ ਇਹਨੂੰ ਬਣੀ ਨੂੰ ਵੀ ਹੋਇਆ ਹੈਗਾ ਵਾ, ਪਰ ਉਹਨਾਂ ਦੀ ਚੈੱਕ ਨਹੀਂ ਹੋਣੀ।
ਅੱਛਾ ਜੀ, ਠੀਕ ਆ। ਵੈਸੇ ਮਹੀਨਾ ਕੁ
ਹਾਂਜੀ, ਦੁੱਧ ਵੱਛੀ ਕੋਲ ਅੱਠ ਕਿਲੋ, ਆਪਾਂ ਸੱਤ ਕਿਲੋ ਕਰਕੇ ਦਵਾਂਗੇ।
ਏ ਆਈ ਹੋਈ ਨੂੰ ਮਹੀਨਾ ਹੋ ਗਿਆ।
ਮਹੀਨਾ ਹੋ ਗਿਆ। ਬਾਕੀ ਚਵਾ ਪਹਮਾ ਦੀ ਵੇਖੋ ਵੈੜ ਬਹੁਤ ਵਧੀਆ, ਕੋਈ ਵੰਗਾ ਵੰਗਾ ਪਾਉਣ ਦੀ ਲੋੜ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ।
ਆਹ ਦੇਖੋ ਜੀ। ਠੀਕ ਆ, ਚਾਰੇ ਥਣ ਵਰਦੇ ਪੂਰੇ ਦੋਸਤੋ। ਤੇ ਦੁੱਧ ਕਿੰਨਾ? ਅੱਠ ਕੁ
ਦੁੱਧ ਵੀਰ ਜੀ ਅੱਠ ਆਪਾਂ ਸੱਤ ਕਰਕੇ ਦੇਣਾ।
ਸੱਤ ਕਰਕੇ ਦੇਣਾ।
ਹਾਂਜੀ ਹਾਂਜੀ, ਦੋਵੇਂ ਟਾਈਮ ਐ ਮਿੱਠੀ, ਕੋਈ ਪਹਾੜਾ ਪਾਉਣ ਦੀ ਲੋੜ ਨਹੀਂ, ਕੋਈ ਵੰਗਾ ਪਾਉਣ ਦੀ ਲੋੜ ਨਹੀਂ ਵੈੜ ਨੂੰ।
ਤੇ ਮਿਲਦੀ ਦੋਨੋਂ ਟਾਈਮ ਮਿੱਠੀ ਇਸੇ ਤਰ੍ਹਾਂ ਹੀ। ਠੀਕ ਆ, ਤੇ ਸੂਆ ਦੂਜੇ 'ਚ ਹੀ ਹੋਵੇਗੀ ਇਹ?
ਹਾਂਜੀ, ਇਹ ਵੀਰ ਜੀ ਪਹਿਲਾਂ ਨਾਲ ਦੇ, ਪਰ ਦੂਜਾ ਸੂਆ ਵੈੜ ਦਾ।
ਆਪਾਂ ਦੂਜਾ ਹੀ ਮੰਨ ਗਏ ਹਨਾ, ਦੂਜਾ ਹੀ ਆ।
ਹਾਂਜੀ ਹਾਂਜੀ, ਦੂਜਾ। ਬਾਕੀ ਕੁਆਲਿਟੀ ਬਹੁਤ ਜ਼ਿਆਦਾ।
ਬਾਕੀ ਮਹੀਨੇ ਕੁ ਦੀ ਇਹ ਏ ਆਈ ਹੋਈ ਆ, ਚਲੋ ਹਜੇ ਗੱਭਣ ਚੈੱਕ ਪਾਸ 'ਚ ਤਾਂ ਆਉਂਦੀ ਨੀ ਗੀ।
ਹਾਂਜੀ ਹਾਂਜੀ
ਠੀਕ ਆ, ਤੇ ਫਿਰ ਵੀ ਚਲੋ ਦੱਸਣਾ ਫਰਜ਼ ਬਣਦਾ ਜੇਕਰ ਤੁਹਾਨੂੰ ਅੱਗੋਂ ਕਿਸੇ ਨੇ ਦੱਸਿਆ ਵੀ ਟੀਕਾ ਏ ਆਈ ਹੋਈ ਆ।
ਹਾਂਜੀ, ਹੋਈ ਆ।
ਤੇ ਇਹਦਾ ਮੁੱਲ ਕਿੰਨਾ ਵੀਰ ਕਰਦੇ ਪਏ?
ਇਹਦਾ ਵੀਰ ਜੀ ਮੁੱਲ ਕਰਨ ਜੋ ਮਰਜ਼ੀ ਕਰੀਏ ਜੀ, ਸੋਲਾਂ ਹਜ਼ਾਰ ਕਰੀਏ ਜੀ, ਸਤਾਰਾਂ ਹਜ਼ਾਰ ਕਰੀਏ ਜੀ, ਪੰਦਰਾਂ ਹਜ਼ਾਰ ਦੀ ਵੱਛੀ ਦੇਣੀ ਆ।
ਹੂੰ ਹੂੰ ਪੰਦਰਾਂ ਦੀ।
ਹਾਂ ਨਾ ਪੰਦਰਾਂ ਹਜ਼ਾਰ ਦੀ ਦੇਣੀ ਆ। ਬਾਕੀ ਇਹ 'ਚ ਏਡਾ ਕੋਈ ਗੱਲ ਹੈ ਨਹੀਂ ਵੈੜ 'ਚ।
ਠੀਕ ਆ ਜੀ, ਠੀਕ। ਖੋਲ ਦਿਖਾ ਦਈਏ ਵੀ ਇਹ ਵੀ ਖੋਲ ਕੇ ਜੀ।
ਬਾਕੀ ਜਵਾਬ ਹਮਾ ਦੀਆਂ ਬਿਲਕੁਲ ਓਕੇ ਆ ਵੈੜ। ਹਾਂਜੀ ਹਾਂਜੀ, ਦਿਖਾਓ ਜੀ। ਆ ਮਾੜਾ ਜਿਹਾ ਨੱਕਾ ਭਾਂਦੀ ਵੈੜ ਤੇ, ਪਰ ਧਾਰ ਦਾ ਵੀ ਫਰਕ ਨਾ ਹੋਊਗਾ।
ਠੀਕ ਆ,
ਹਾਂਜੀ, ਬਾਕੀ ਜਵਾਬ ਹਮਾ ਦੀ ਬਿਲਕੁਲ ਗਾਂ ਓਕੇ ਆ।
ਠੀਕ। ਇੱਕ ਸਾਈਡ ਜੀ ਹੈ ਨਾ ਬਹਿਣੀ, ਉਲਟ ਬਹਿਣੀ ਵਾਲੀ।
ਹਾਂਜੀ ਹਾਂਜੀ, ਮਾੜੀ ਕੀ ਸਾਈਡ ਭਾਂਦੀ। ਹਾਂਜੀ, ਪੈਣੀ ਆ।
ਠੀਕ ਆ, ਆਹ ਕਰ ਲਓ।
ਬਾਕੀ ਜਰਸੀ ਬੰਦ ਆਉਂਦੀ ਆ, ਡੱਬੀ ਜਰਸੀ ਆ।
ਹੂੰ ਠੀਕ ਆ ਦੋਸਤੋ, ਜਰਸੀ ਕ੍ਰੋਸ ਅੰਗ ਦੇ ਵਿੱਚ ਆ, ਤੇ ਥੋੜਾ ਜਿਹਾ ਜਿਵੇਂ ਆਪਾਂ ਐਚ ਐਫ ਦੇ ਥੋੜਾ ਜਰਸੀ ਦਾ ਕ੍ਰੋਸ ਅੰਗ ਕਹਿ ਸਕਦੇ ਆ। ਇੱਕ ਵੀਰ ਇਹਦਾ ਉਲਟ ਬਹਿਣੀ ਤੋਂ ਜਿਹੜੀ ਆ ਸਾਈਡ ਭੰਨਦੀ ਆ। ਠੀਕ ਆ, ਸਾਈਡ ਬਾਈ ਰੱਖਦੀ, ਬਾਕੀ ਜਿਹੜੀ ਧਾਰ ਧੂਰ ਦਾ ਰਤਾ ਦਾ ਫਰਕ ਨਹੀਂ ਹੈਗਾ।
ਬਾਕੀ ਹੈ ਠੰਡੀ ਧੀਰੀ ਵੈੜ।
ਠੀਕ ਆ, ਆਹ ਦੇਖੋ,
ਇਹ ਨਹੀਂ ਇੱਧਰਲੇ ਬੰਨੇ ਵਿਖਾ ਦੇ ਮਾੜੀ, ਪਰਲੇ ਬੰਨੇ ਦੀ ਗਾਇ ਗੂ ਵਿਖਾ ਦੋ। ਥਣਾਂ ਦਾ ਬਹੁਤ ਵਧੀਆ ਮੁੱਠੀ ਵਾਲਾ ਥਣ ਲੱਗਾ ਵੈੜ ਨੂੰ।
ਆਹ ਕਰੋ ਚੈੱਕ ਜੀ।
ਬਾਕੀ ਠੰਡੀਆਂ ਧੀਰੀਆਂ, ਇਹ ਨਹੀਂ ਚਾਹੇ ਲੱਤਾਂ ਹੀ ਮਰੀਆਂ ਖੜਾ ਮਰੀ ਜਾਣਗੀਆਂ।
ਠੀਕ ਆ। ਅੱਛਾ ਭਾਈ ਸੁਖਦੇਵ, ਇੱਕ ਵਾਰੀ ਕਨਫਰਮ ਕਰਾਇਓ ਵੀ ਲੈ ਦੇ ਕਿੰਨਾ ਦੱਸਿਆ ਸੀ ਉਹਦਾ?
ਹਾਂਜੀ, ਇਹ ਵੀਰ ਜੀ ਮੁੱਲ ਜੋ ਮਰਜ਼ੀ ਕਰੀ ਜਾਈਏ, ਹਾਂ ਨਾ ਪੰਦਰਾਂ ਹਜ਼ਾਰ ਦੀ ਵੱਛੀ ਦੇਣੀ ਆ।
ਲੈ ਦੇ ਕੀ ਸੀ? ਪੰਦਰਾਂ ਦੀ ਆ।
ਹਾਂਜੀ ਹਾਂਜੀ।
ਠੀਕ ਹੈ ਜੀ, ਪੰਦਰਾਂ ਹਜ਼ਾਰ ਦੀ ਭਰਾਵੋ ਜਿਹੜੀ ਆ ਇਹ ਵੱਛੀ ਆ, ਠੀਕ ਹੈ ਜੀ। ਹਾਂ ਨਾ ਤੇ ਪੰਦਰਾਂ ਹਜ਼ਾਰ ਦੇ ਵਿੱਚ ਦਿੱਤੀ ਜਾਊਗੀ। ਬਾਕੀ ਸਾਫ ਸਫਾਈ ਪੂਰੀ ਆ, ਥਣਾਂ ਦੀ ਚਵਾਈ ਚੰਗੀ ਆ।
ਸਿਰਫ ਮਾੜਾ ਜਿਹਾ ਬਹਿਣੀ ਵਾਲਾ, ਦੂਜੀ ਬਹਿਣੀ ਵਾਲਾ ਕੰਨੀ ਭਾਂਦੀ ਆ, ਤੇ ਬਾਕੀ ਚਵਾ ਪਮਾ ਦੀ ਬਿਲਕੁਲ ਓਕੇ ਵੈੜ।
ਬਿਲਕੁਲ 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 ਜੀ, ਠੀਕ ਆ।
ਹਾਂਜੀ।
ਇਸ ਤੋਂ ਬਾਅਦ ਚੌਥੇ ਨੰਬਰ ਤੇ ਜਿਹੜੀ ਵੀਰ ਇਹ ਵੈੜ ਆ,
ਇਹ ਵੀਰ ਜੀ ਪਹਿਲਣ ਆ ਵੈੜ, ਪਹਿਲਣ ਵੈੜ ਆ, ਦੁੱਧ ਵੱਛੀ ਕੋਲ ਅੱਠ ਕਿਲੋ ਆ, ਆਪਾਂ ਸੱਤ ਕਿਲੋ ਕਰਕੇ ਦਵਾਂਗੇ।
ਪਹਿਲਾਂ ਨਹੀਂ। ਅੱਛਾ ਜੀ, ਠੀਕ ਆ।
ਬਾਕੀ ਚਵਾ ਪਮਾ ਦੀ ਬਿਲਕੁਲ ਐ ਓਕੇ ਆ, ਇਹ ਨਹੀਂ ਤੇ ਲੱਤ ਛੱਡ ਕਰੂਗੀ, ਕੋਈ ਗੱਲ ਨਹੀਂ ਬਾਤ ਨਹੀਂ।
ਆਹ ਦੇਖੋ ਜੀ, ਵੇਖੋ ਜੀ, ਠੀਕ ਆ।
ਹਾਂਜੀ,
ਠੰਡੀ ਸੀਲ ਪੂਰੀ ਆ ਵੀ, ਇਸੇ ਤਰ੍ਹਾਂ ਕਿਸੇ ਤਰ੍ਹਾਂ ਦਾ ਕੋਈ ਛੜ ਨਹੀਂ ਮਾਰਦੀ ਕਿ ਵੀ ਕੋਈ ਛੜਾਕਲ ਜਿਹੀ ਨਹੀਂ ਹੈਗੀ।
ਭਾਵੇਂ ਵੰਗਾ ਪਾਓ ਭਾਵੇਂ ਨਾ ਪਾਓ, ਗੱਲ ਹੀ ਕੋਈ ਨਹੀਂ।
ਆ ਵੇਖੋ।
ਇਹ ਵੀਰ ਜੀ ਕਿਸੇ ਨੇ ਸਾਂਭੀ ਨਹੀਂ ਕੀ ਵੈੜ, ਇਹਨੂੰ ਨਾ ਚਿੱਚੜ ਚਿੱਚੜ ਬਹੁਤ ਜ਼ਿਆਦਾ ਪਿਆ, ਉਹਦੇ ਸਾਂਭੀ ਨਹੀਂ ਕਿਸੇ ਨੇ ਵੱਛੀ।
ਹੂੰ ਹੂੰ
ਵੱਛੀ ਬਹੁਤ ਜ਼ਿਆਦਾ ਚੰਗੀ ਆ, ਬਾਕੀ ਐ ਠੰਡੀ ਧੀਰੀ, ਇਹ ਨਹੀਂ ਚਾਹੇ ਉਹੋ ਜਿਹੀ ਲੱਤ ਛੱਡ ਕਰ ਕੋਈ ਕੱਖ ਨਹੀਂ ਆਂਦੀ।
ਲਓ ਜੀ, ਪਹਿਲਾਂ ਨਹੀਂ ਵੱਛੀ ਸੂਈ ਸੀ ਇਹ, ਅੱਗੋਂ ਕਿਸੇ ਨੇ ਸਾਂਭ ਸੰਭਾਲੂ ਨਹੀਂ ਕੀ ਕੀਤੀ ਆ।
ਪਹਿਲਣੇ ਆ ਵੀਰੇ ਵੈੜ, ਪਹਿਲਣੀ। ਹਾਂਜੀ, ਸਾਂਭੀ ਨਹੀਂ ਕਿਸੇ ਨੇ ਵੈੜ, ਬਾਕੀ ਯਾਦ ਨਾਲ ਵੀ ਚੰਗੀ ਹੈਗੀ ਆ।
ਹਾਂ, ਤੇ
ਮੈਂ ਵੀ ਨਵਾਈ ਧਵਾਈ ਨਹੀਂ ਆ, ਥੋੜੀ ਜਿਹੀ ਨਾ ਠੰਡ ਦਾ ਮੌਸਮ ਜਿਹਾ ਉਤੋਂ ਖਰਾਬ ਜਿਹਾ ਰਹਿੰਦਾ।
ਕਿੰਨਾ ਕੁ ਸਮਾਂ ਦੱਸਿਆ ਅੱਗੇ ਵੀ ਸੂਈ ਨੂੰ ਹੋ ਗਿਆ?
ਇਹ ਵੀਰ ਜੀ ਵੈੜ ਸੂਈ ਚੌਂ ਮਹੀਨਿਆਂ ਦੇ ਲਾਗੇ ਬੰਨੇ, ਇਹਨੂੰ ਪੰਤਾਲੀ ਛਿਆਲੀ ਦਿਨ ਬਣੀ ਨੂੰ ਹੋਈ ਹੈਗੇ ਆ।
ਚਾਰ ਮਹੀਨੇ ਦਾ। ਠੀਕ ਹੈ ਜੀ।
ਹਾਂਜੀ,
ਪੰਤਾਲੀ ਛਿਆਲੀ ਦਿਨ ਦਾ ਜਿਹੜਾ ਭਰਾਵੋ ਜਿਹੜਾ ਸਮਾਂ ਹੈਗਾ ਬਣੀ ਨੂੰ ਵੀ ਹੋ ਗਿਆ। ਤੇ ਹੁਣ ਦੁੱਧ ਕਿੰਨਾ ਆਪਾਂ ਚਵਾ ਦਾਂਗੇ ਜਿਹੜਾ ਕਿ
ਦੁੱਧ ਵੀਰ ਜੀ ਇੰਨਾ ਸੱਤੇ ਕਿਲੋ ਦੇਣਾ ਵਾ, ਮੈਂ ਆਪਾਂ ਅੱਠ ਆਖੀ ਜੀ, ਨੌ ਆਖੀ ਜੀ, ਮੁੜ ਕੇ ਅਗਲਾ ਲਾਮਾ ਦਵੇ ਤੇ ਬੰਦਾ ਬੁਰਾ ਲੱਗਦਾ।
ਸੱਤ ਕਿਲੋ ਜਿਹੜਾ ਆਪਾਂ ਚਵਾ ਦਾਂਗੇ।
ਸੱਤ ਕਿਲੋ ਐ ਲੀਟਰ ਵਾਲਾ ਨਾਪ ਕੇ ਦੁੱਧ, ਬਾਕੀ ਮਿਲਦੀ ਦੋਵੇਂ ਟਾਈਮ ਹੀ ਅੱਗੇ ਬੰਗੇ।
ਠੀਕ ਹੈ ਜੀ।
ਹਾਂਜੀ,
ਆਹ ਦੇਖੋ ਜੀ, ਠੀਕ ਆ। ਤੇ ਵੱਛੀ ਜਿਹੜੀ ਆ ਦੋਸਤੋ ਇਹ ਪਹਿਲਾ ਸੂਆ ਸੂਈ ਆ। ਚਲੋ ਜਿਸ ਘਰੋਂ ਵੀ ਅੱਗੋਂ ਆਈ ਆ, ਕਿਤੇ ਨਾ ਕਿਤੇ ਸਾਂਭ ਸੰਭਾਲ ਦਾ ਹਰ ਇੱਕ ਦਾ ਆਪੋ ਆਪਣਾ ਫਰਕ ਹੁੰਦਾ। ਤੇ ਚਾਰ ਕੁ ਮਹੀਨਾ ਜਿਹੜਾ ਸਮਾਂ ਹੋ ਗਿਆ, ਚਾਰ ਕੁ ਮਹੀਨੇ ਦਾ। ਤੇ ਦੁੱਧ ਜਿਹੜਾ ਛੇ ਕੁ ਲੀਟਰ, ਠੀਕ ਹੈ ਜੀ, ਛੇ ਕੁ ਲੀਟਰ ਦੀ ਚਵਾਈ ਆ, ਤੁਸੀਂ ਕਰ ਸਕਦੇ ਜੀ।
ਬਾਕੀ ਜਦੋਂ ਮਰਜ਼ੀ ਪੈ ਜਾਓ ਗੱਲ।
ਆਹ ਵੇਖੋ, ਸੀਲ ਸਾਊ ਪੂਰੀ ਆ, ਜਿੱਥੇ ਆਪਾਂ ਮਰਜ਼ੀ ਖਿਲਾਰ ਕੇ ਉੱਥੇ ਜਿਹੜਾ ਦੋਸਤੋ ਆਪਾਂ ਚਵਾਈ ਕਰ ਸਕਦੇ ਹਾਂ ਇਹੋ ਜਿਹੇ ਪਸ਼ੂ ਦੀ। ਆਹ ਦੇਖੋ।
ਬਾਕੀ ਵੀਰ ਕੋਈ ਸਾਂਭ ਕਰੂਗਾ ਦੁੱਧ ਵੈੜ ਨੌ ਅੱਠ ਨੌ ਕਿਲੋ ਰਮਾਨਾ ਦੇ ਜਾਊਗੀ। ਇਹ ਨਿਰੀ ਪੁੱਠੇ ਤੋਂ ਖੋਲ ਕੇ ਲਿਆ ਵਿਚਾਰੀ।
ਠੀਕ ਹੈ, ਠੀਕ ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਸਾਂਭ ਸੂੰਭ ਵੀ ਨਹੀਂ ਵੈੜ।
ਲਓ ਵੀ ਦੋਸਤੋ, ਬਿਲਕੁਲ ਹੌਲੇ ਭਾਅ ਦੀਆਂ ਜਿਹੜੀਆਂ ਵੱਛੀਆਂ ਨੇ, ਬਿਲਕੁਲ ਗਾਵਾਂ ਬਿਲਕੁਲ ਹੌਲੇ ਭਾਅ ਦੀਆਂ ਨੇ, ਠੀਕ ਆ। ਤੇ ਛੇ ਤੋਂ ਲੈ ਕੇ ਸੱਤ ਲੀਟਰ, ਅੱਠ ਲੀਟਰ ਨੋਰਮਲ ਦੁੱਧ ਜਿਹੜੀ ਆ ਦੋਸਤੋ ਚਵਾਈ ਇਹਨਾਂ ਵਹਿੜਾਂ ਦੇ ਨੋਰਮਲ ਕਰਾਈ ਜਾਣੀ ਆ। ਬਾਕੀ ਸੇਵਾ ਜਿਹੜੀ ਹੈ ਪਸ਼ੂ ਦੀ ਹੁੰਦੀ ਰਵੇ ਤੇ ਜਿਹੜੀਆਂ ਵਹਿੜਾਂ ਲੰਮਾ ਸਮਾਂ ਜਿਹੜਾ ਦੁੱਧ ਦੇ ਜਾਂਦੀਆਂ ਨੇ, ਠੀਕ ਆ। ਆਹ ਲਓ ਜੀ, ਸੁਖਦੇਵ ਬਾਈ, ਇਹਦਾ ਕੀ ਲੈਣ ਦੇਣ ਸੀਗਾ?
ਇਹਦਾ ਵੀਰ ਜੀ ਨਿੱਕਾ ਜਿਹਾ ਮੁੱਲ ਹੀ ਆ।
ਅੱਛਾ ਜੀ।
ਇਹਦਾ ਮੁੱਲ ਕਰਨ ਜੋ ਮਰਜ਼ੀ ਕਰੀ ਜਾਈਏ, ਹਾਂ ਨਾ ਵੀ ਪੰਦਰਾਂ ਹਜ਼ਾਰ ਰੁਪਏ ਦੀ ਦੇਣੀ ਆ।
ਪੰਦਰਾਂ ਦੀ।
ਹਾਂਜੀ, ਮੁੱਲ ਕਰਨ ਨੂੰ ਭਾਵੇਂ ਸੋਲਾਂ ਸਤਾਰਾਂ ਅਠਾਰਾਂ ਕਰੀ ਜਾਈਏ, ਪੰਦਰਾਂ ਹਜ਼ਾਰ ਦੀ ਹਾਂ ਨਾ ਦੇਣੀ, ਸਿਰਫ ਛੋਟ ਛਾੜੀ ਹੋਣੀ ਇਹਦੇ ਵਿੱਚ।
ਹਾਂ, ਠੀਕ ਆ, ਠੀਕ ਆ ਜੀ।
ਹਾਂਜੀ,
ਪੰਦਰਾਂ ਹਜ਼ਾਰ ਦੀ ਜਿਹੜੀ ਦੋਸਤੋ ਹਾਂ ਨਾ ਹੈ, ਵਿੱਚੋਂ ਛੋਟ ਛੱਪਾ ਜਿਹੜਾ ਥੋੜ੍ਹਾ ਬਹੁਤਾ ਮੌਕੇ ਦੀ ਗੁੰਜਾਇਸ਼ ਹੀ ਵੀਰ ਕਹਿੰਦਾ ਵੀ ਹੋ ਜੂਗੀ, ਠੀਕ ਆ, ਉਹਨਾਂ ਕੀ ਵਿੱਚੋਂ ਹੋਊਗਾ ਛੋਟ ਛੱਪਾ ਜਿਹਾ। ਤੇ ਅਗਲੀ ਜਿਹੜੀ ਆ ਲਾਸਟ ਤੇ ਆ ਪੰਜਵੀਂ ਵਹਿੜ ਆ, ਠੀਕ ਆ, ਪੰਜਵੇਂ ਨੰਬਰ ਤੇ ਆ। ਤੋਰ ਦਿਓ ਕੋਈ ਨਹੀਂ।
ਇਹ ਦੂਜਾ ਸੂਆ ਵੀਰ ਜੀ ਵੈੜ।
ਦੂਜਾ ਸੂਆ ਤੇ ਸਮਾਂ ਇਹਨੂੰ ਕਿੰਨਾ ਕੁ ਹੋ ਗਿਆ ਜੀ?
ਵੀਰ ਜੀ ਇਹ ਚੌਂਕ ਮਹੀਨੇ ਦੀ ਵੈੜ ਸੂਈ ਹੈਗੀ ਆ।
ਠੀਕ ਹੈ।
ਹਾਂਜੀ
ਲਓ ਵੀ ਭਰਾਵੋ, ਇਹ ਜਿਹੜੀ ਆ ਲਾਸਟ ਤੇ ਆਪਾਂ ਤੁਹਾਨੂੰ ਵਹਿੜ ਵਿਖਾ ਰਹੇ ਹਾਂ ਦੋਸਤੋ ਪੰਜਵੇਂ ਨੰਬਰ ਤੇ। ਇਹ ਚਾਰ ਕੁ ਮਹੀਨੇ ਦਾ ਸਮਾਂ, ਠੀਕ ਆ, ਕੋਈ ਹੋ ਗਿਆ, ਠੀਕ ਆ, ਚਾਰ ਕੁ ਮਹੀਨੇ ਦਾ ਜਿਹੜਾ ਨੇੜੇ ਤੇੜੇ ਕੋਈ ਸਮਾਂ ਹੈਗਾ। ਤੇ ਦੁੱਧ ਦੇ ਥੱਲੇ ਹੁਣ ਕਿੰਨਾ ਕੁ ਆਪਾਂ ਚੋ ਰਹੇ ਹਾਂ?
ਵੀਰ ਜੀ, ਇਹ ਥੱਲੇ ਦੁੱਧ ਜਿਹੜਾ ਲੀਟਰ ਵਾਲਾ ਮਿਨੀਮਮ ਉਹ ਸੱਤ ਹੋ ਜੇ, ਸਾਢੇ ਸੱਤ ਹੋ ਜੇ ਇੰਨਾ ਹੋਊਗਾ।
ਸੱਤ ਸਾਢੇ ਸੱਤ ਲੀਟਰ।
ਹਾਂਜੀ, ਬਾਕੀ ਆਪਾਂ ਸਾਢੇ ਛੇ ਕਿਲੋ ਦੱਸ ਕੇ ਦੇਵਾਂਗੇ ਵੈੜ।
ਠੀਕ ਹੈ, ਠੀਕ ਹੈ ਜੀ।
ਹਾਂਜੀ,
ਲਓ ਜੀ, ਇਹਨੂੰ ਆਪਾਂ ਵੰਗਾ ਨਿਆਣਾ ਪਾ ਲਈਦਾ ਨਾ ਜੀ, ਰੱਸੀ ਰੁੱਸੀ।
ਇਹਨੂੰ ਹਾਂਜੀ ਨਾ ਮਾੜਾ ਜਿਹਾ ਪਾ ਲਈਦਾ, ਉਹ ਤੇ ਨਹੀਂ ਲਈਦਾ, ਤੈਨੂੰ ਮਾੜਾ ਜਿਹਾ ਪਾ ਲਈਦਾ, ਪਰ ਲੱਤ ਨਹੀਂ ਗਾਂਹ ਕਰਦੀ ਵੈੜ।
ਠੀਕ ਆ।
ਹਾਂਜੀ ਹਾਂਜੀ,
ਲਓ ਵੀ ਦੋਸਤੋ, ਬੇਸ਼ੱਕ ਜਿਹਨੂੰ ਰੱਸੀ ਕੋਈ ਨਿਆਣਾ ਜਾਂ ਵੰਗਾ ਪਾਉਣ ਦੀ ਲੋੜ ਹੁੰਦੀ ਆ ਜਾਂ ਜ਼ਰੂਰਤ ਆ, ਉਹ ਬਾਈ ਕਹਿੰਦਾ ਵੀ ਸੁਖਦੇਵ ਕਹਿੰਦਾ ਵੀ ਉਹਨੂੰ ਪਾਈਦਾ, ਠੀਕ ਆ, ਤੇ ਇਸ ਵਹਿੜ ਨੂੰ ਪਾਈਦਾ। ਬਾਕੀ ਜਿੰਨੀਆਂ ਵਹਿੜਾਂ ਤੁਹਾਨੂੰ ਪਤਾ ਪਹਿਲਾਂ ਆਪਾਂ ਦਿਖਾਈਆਂ ਨੇ, ਉਹਨਾਂ ਨੂੰ ਤੁਸੀਂ ਬਿਨਾਂ ਵੰਗੇ ਬਿਨਾਂ ਰੱਸੀ ਪਾਇਆਂ ਜਿਹੜੀ ਚਵਾਈ ਕਰ ਸਕਦੇ ਹੋ। ਠੰਡੇ ਧੀਰੇ ਪਸ਼ੂ ਨੇ। ਬਾਕੀ ਇਹ ਵੀ ਜਿਹੜੀ ਨਾਰਮਲ ਵਧੀਆ ਚਵਾਈ ਕਰਾਉਂਦੀ ਹੈ ਵਹਿੜ। ਬਾਕੀ
ਬਾਕੀ ਇਹ ਨਹੀਂ ਤੇ ਚਾਹੇ ਲੱਤ ਛੱਡ ਕਰੂਗੀ ਚੋਣ ਚਾਣ ਲੱਗਿਆ ਅੱਖ ਨਹੀਂ ਕਰਦੀ।
ਆਹ ਦੇਖੋ, ਠੀਕ ਆ। ਤੇ ਕੋਲ ਦੁੱਧ ਦੇ ਛੇ ਕਿਲੋ ਦੱਸਿਆ ਸੀ।
ਸਾਢੇ ਛੇ ਕਿਲੋ ਸੱਤ ਹੀ ਹੋਊਗਾ, ਆਪਾਂ ਸਾਢੇ ਛੇ ਦੱਸ ਕੇ ਦੇਣਾ ਵੈੜ ਨੂੰ।
ਠੀਕ ਹੈ ਜੀ। ਤੇ ਮੁੱਲ ਇਹਦਾ ਪਾਈ ਸਕਦੇ ਹੋ ਕਿੰਨਾ?
ਹਾਂਜੀ ਹਾਂਜੀ, ਇਹਦਾ ਵੀਰ ਜੀ ਮੁੱਲ ਭਾਵੇਂ ਕਰਨ ਨੂੰ ਸੋਲਾਂ ਸਤਾਰਾਂ ਹਜ਼ਾਰ ਕਰੀਏ ਜੀ, ਚੌਦਾਂ ਹਜ਼ਾਰ ਦੀ ਹਾਂ ਨਾ ਦੇਣੀ ਆ, ਇਹਦੇ ਵਿੱਚੋਂ ਕੱਲੀ ਛੋੜ ਹੀ ਹੋਣੀ ਸੌ ਰੁਪਈਆ।
ਹਾਂਜੀ, ਚੌਦਾਂ ਹਜ਼ਾਰ ਦੇ ਵਿੱਚੋਂ।
ਹਾਂਜੀ ਹਾਂਜੀ, ਇੰਨੇ ਦੇਣੀ, ਜਦੋਂ ਘੱਟ ਨਹੀਂ ਆਪਾਂ ਦੇਣੀ ਵੈੜ।
ਠੀਕ ਹੈ ਜੀ, ਠੀਕ ਆ।
ਹਾਂਜੀ,
ਚੌਦਾਂ ਹਜ਼ਾਰ ਦੇ ਵਿੱਚੋਂ ਭਰਾਵੋ ਜਿਹੜੀ ਆ ਛੋਟ ਛੱਪਾ ਕੁਛ ਵੀ ਆ ਸੀਗਾ, ਗੁੰਜਾਇਸ਼ ਜਿੰਨੀ ਵੀ ਹੋਈ ਉਹ ਹੋਊਗੀ ਇਹਦੇ 'ਚ ਚੌਦਾਂ ਹਜ਼ਾਰ ਦੇ ਵਿੱਚੋਂ, ਠੀਕ ਆ।
ਝੋਟੀ ਲਈ ਖੋਲ ਕੇ, ਝੋਟੀ ਲਈ ਖੋਲ ਕੇ। ਹਾਂਜੀ,
ਤੇ ਬਾਕੀ ਵਹਿੜਾ ਪ੍ਰੋਪਰ ਵੀਰ ਦੇ ਕੋਲ ਅੱਜ ਘੱਟੋ ਘੱਟ ਵੀ ਪੰਜ ਨਗ ਸੀਗੇ। ਤੇ ਇਸ ਤੋਂ ਇਲਾਵਾ ਬਾਈ ਹੋਰ ਸਕਦੇ ਕੋਈ ਗੱਲਬਾਤ?
ਇੱਕ ਵੀਰ ਜੀ ਝੋਟੀ ਹੈਗੀ ਆ, ਉਹਨਾਂ ਸਵੇਰੇ ਚੋ ਕੇ ਘੱਲੀ ਉਹਨਾਂ ਨੇ, ਉਹਨਾਂ ਆਖਿਆ ਸੀ ਇਦਾਂ ਘੱਲਿਓ ਤੇ ਉਹਨਾਂ ਨੇ ਚੋ ਕੇ ਵੀਰ ਜੀ ਘੱਲਤੀ ਆ।
ਚਲੋ ਦਿਖਾਈਏ ਬਾਹਰੋਂ ਵੀ ਕੱਢ ਲਓ ਜੀ। ਲਓ ਵੀ ਭਰਾਵੋ, ਇੱਕ ਛੇਵਾਂ ਨੰਬਰ ਜਿਹੜਾ ਦੋਸਤੋ ਬਿਲਕੁਲ ਵੇਰਵਾ ਪਾ ਦੇਣੇ ਆਪਾਂ। ਇੱਕ ਜਿਹੜੀ ਮੱਝ ਆ ਵੀਰ ਦੇ ਕੋਲ, ਠੀਕ ਆ, ਤੋਕੜ ਮੱਝ ਆ ਤੇ ਗੱਬਣ ਏ ਆਈ ਹੋਈ ਆ, ਠੀਕ ਆ। ਜੇ ਗੱਬਣ ਚੈੱਕ ਪਾਸ ਚ ਨਹੀਂ ਆਉਂਦੀ ਕਿ ਏ ਆਈ ਹੋਈ ਆ ਵੀ ਸਮਾਂ ਕਿੰਨਾ ਹੋ ਗਿਆ ਏ ਆਈ ਹੋਈ ਨੂੰ, ਉਹ ਵੀ ਗੱਲਬਾਤ ਕਰਕੇ ਪੁੱਛ ਲੈਂਦੇ ਆ। ਨਾਲ ਕੱਟੀ ਆ, ਗੱਲਬਾਤ ਕਰਦੇ ਆ ਜੋ। ਅੱਛਾ ਭਾਈ ਸੁਖਦੇਵ, ਇਸ ਮੱਝ ਦੀ ਕੀ ਡਿਟੇਲ ਆ?
ਇਹ ਵੀਰ ਜੀ ਝੋਟੀ ਕੋਲ ਦੁੱਧ ਛੇ ਕਿਲੋ ਆ, ਆਪਾਂ ਪੰਜ ਕਿਲੋ ਕਹਿ ਕੇ ਦੇਣਾ, ਮਗਰ ਕੱਟੀ ਇਹਦੇ।
ਹਾਂਜੀ, ਠੀਕ ਹੈ ਜੀ।
ਹਾਂਜੀ, ਦੂਜਾ ਸੁਗਾ, ਬਾਕੀ ਦੋਵੇਂ ਟਾਈਮ ਹੀ ਕੱਟੀ ਤੇ ਮਿਲਦੀ ਆ।
ਮਗਰ ਕੱਟੀ ਹੈ, ਦੂਜੇ ਸੂਬੇ 'ਚ ਚੱਲਣ ਡਈ ਹੁਣ? ਹਾਂਜੀ, ਦੋਨੋਂ ਟਾਈਮ ਕੱਟੀ ਤੇ ਆ।
ਹਾਂਜੀ ਹਾਂਜੀ ਹਾਂਜੀ, ਕੱਟੀ ਵੀ ਬਹੁਤ ਵਧੀਆ ਵਾ ਮਗਰ, ਜੇ ਕੋਈ ਸਾਂਭ ਵਾਲੇ ਨਾਲ ਝੋਟੀ ਰਲ ਜਾਣੀ ਆ।
ਕੱਟੀ ਵੀ ਪੂਰੀ ਪਲੀ ਪਲਾਈ ਪਈ ਹੈ। ਆਹ ਵੇਖੋ ਜੀ, ਆਹ ਵੇਖੋ ਜੀ, ਆਹ ਕੱਟੀ ਹੈ ਭਰਾਵੋ ਮਗਰ। ਸਮਝ ਤੁਹਾਡੀ ਆ, ਜਿੰਨੇ ਦੀ ਮਰਜ਼ੀ ਮਹੀਨੇ ਦੀ ਸਮਝ ਤੁਸੀਂ ਹਿਸਾਬ ਰੱਖ ਸਕਦੇ ਹੋ, ਪੰਜ ਮਹੀਨੇ ਦੀ, ਚਾਰ ਦੀ, ਛੇਆਂ ਦੀ, ਠੀਕ ਆ। ਆਹ ਕੱਟੀ ਆ ਪ੍ਰੋਪਰ ਵਿਖਾਤੀ ਮਗਰ ਹੀ ਤੁਹਾਨੂੰ।
ਆਹ ਸਿੰਗੀ ਸੁੰਗੀ ਵੇਖ ਲਓ ਮਾੜੀ ਜਿਹੀ ਕੱਟੀ ਦੀ ਜਿੰਨੀ ਕੁ ਨਿਕਲੀ ਬਾਹਰ, ਤੇ ਆਹ ਕੱਦ ਕਾਠੀ ਆ ਕੱਟੀ ਦਾ। ਤੇ ਮੱਝ ਜਿਹੜੀ ਦੋਸਤੋ ਦੂਜੇ ਸੂਬੇ ਦੇ ਵਿੱਚ ਹੁਣ ਸੂਈ ਆ, ਗਾਂ ਤੀਜੇ ਲਈ ਬਣੀ ਆ,
ਹਾਂਜੀ ਵੀਰ ਜੀ, ਇਹਨੂੰ ਬਣੀ ਨੂੰ ਤੀਹ ਪੈਂਤੀ ਦਿਨ ਹੋਏ ਆ।
ਤੀਹ ਪੈਂਤੀ ਦਿਨ ਦਾ ਸਮਾਂ ਹੋ ਗਿਆ।
ਹਾਂਜੀ, ਬਾਕੀ ਚੈੱਕ ਪਾਸ ਨਹੀਂ ਹਲੇ ਹੋਣੀ।
ਠੀਕ ਆ।
ਹਾਂਜੀ,
ਤੇ ਹਾਜ਼ਰ ਦੁੱਧ ਵੈਸੇ ਛੇ ਆ ਤੇ ਪੰਜ ਕਿਲੋ ਵੀ
ਛੇ ਆ ਤੇ ਪੰਜ ਕਿਲੋ ਦੇਣਾ, ਬਾਕੀ ਚਵਾ ਪਹਮਾਂ ਦੀ ਬਿਲਕੁਲ ਓਕੇ ਆ, ਭਾਵੇਂ ਹੁਣੇ ਬੱਚਾ ਲਾ ਕੇ।
ਮਿੱਠੀ ਮੁੱਠੀ ਬੱਚੇ ਡਿੰਗ ਕੇ ਮਿਲਦੀ ਦੋਨੋਂ ਟਾਈਮ ਟਾਈਮ।
ਹਾਂ ਮਿੱਠੀ। ਹਾਂਜੀ, ਦੋਵੇਂ ਟਾਈਮ ਆਵੇ ਹੁਣੇ ਆਪਾਂ ਬੱਚਾ ਵੀ ਲਾ ਲਾਂਗੇ ਉਹਦਾ,
ਠੀਕ ਆ ਜੀ। ਆਹ ਜਿਹੜਾ ਦੋਸਤੋ ਬੱਚਾ ਇਕੱਲਾ ਵੈਸੇ ਨਹੀਂ ਬੰਨਿਆ ਗਾ ਕੋਲ, ਇਹ ਬੱਚਾ ਜਿਹੜਾ ਕੱਟੀ ਇਸੇ ਦੀ ਆ, ਠੀਕ ਆ। ਆਹ ਦੇਖੋ ਤੇ
ਭਾਵੇਂ ਦਿਹਾੜੀ 'ਚ ਤਿੰਨ ਵਾਰੀ ਕਰਮ ਵਾਲੀ ਨੂੰ ਜੋੜ ਗਈ।
ਅੱਛਾ ਅੱਛਾ
ਹਾਂਜੀ,
ਠੀਕ ਆ। ਤੇ ਠੰਡੀ ਸੀਲ ਜਿਹੜੀ ਦੋਸਤੋ ਇਹ ਮੱਝ ਆ, ਠੀਕ ਆ। ਬੱਚਾ ਨਾਲ ਹੀ ਦਿੱਤਾ ਜਾਊਗਾ, ਕੋਈ ਵੀਰ ਇਹ ਨਾ ਸੋਚੇ ਵੀ ਬੱਚਾ ਲਾਹ ਲੈਣਾ ਜਾਂ ਕੋਈ ਗੱਲ, ਬੱਚਾ ਨਾਲ ਹੀ ਹੋਊਗਾ, ਜੋ ਰੇਟ ਭਾਅ ਪੜਤਾ ਹੋਊਗਾ ਉਹਦੇ ਵਿੱਚ ਬੱਚਾ ਨਾਲ ਦਿੱਤਾ ਜਾਊਗਾ।
ਬਾਕੀ ਜਦੋਂ ਮਰਜ਼ੀ ਚੋਲ ਕੇ, ਕੋਈ ਗੱਲ ਨਹੀਂ ਪਾ ਦੇਣੀ ਆ।
ਧਾਰਾਂ ਮਾਰ ਕੇ ਦਿਖਾਈ ਦਈਏ ਜੀ।
ਹਾਂਜੀ ਹਾਂਜੀ, ਮਾਰ ਦੇਣੇ ਧਾਰਾਂ।
ਆਹੋ, ਜੇ ਬਾਲਟੀ ਕੋਈ ਫੜ ਦਈਏ ਜਾਂ ਇਸ ਤਰ੍ਹਾਂ ਥੱਲੇ ਮਾਰਨੀ, ਇਸ ਤਰ੍ਹਾਂ ਹੀ ਮਾਰ ਦਿਓ।
ਉਹ ਫੜੀ ਮੜੀ ਬਾਲਟੀ ਫੜੀ। ਹਾਂ ਤੇ ਚੋਈ ਬਚਾਈ ਹੁਣ ਇਹਨੇ ਆ ਲੱਗੀ।
ਲਓ ਜੀ ਭਰਾਵੋ, ਆ ਜਾਓ ਦਿਖਾ ਦਿੰਦੇ ਆ। ਹੋ ਸਕਦਾ ਵੀ ਕਿਸੇ ਵੀਰ ਨੇ ਆਨਲਾਈਨ ਸੌਦਾ ਕਰਨਾ ਹੋਵੇ ਉਹਨਾਂ ਲਈ ਆ, ਬਾਕੀ ਜਿਹੜਾ ਵੀਰ ਇੱਥੇ ਕੋਈ ਪਹੁੰਚ ਸਕਦਾ ਉਹ ਆਪਦੀ ਤਸੱਲੀ ਆਪਦੇ ਘਰ ਵਿਜ਼ਿਟ ਕਰਕੇ ਜ਼ਰੂਰ ਕਰਿਓ, ਠੀਕ ਆ। ਤੇ ਥਣ ਭਰਾ ਕੇ ਵਿਖਾ ਦਿੰਦੇ ਆਪਾਂ ਵੀ ਕਿਸੇ ਵੀਰ ਨੂੰ ਕੋਈ ਡਾਊਟ ਨਾ ਰਵੇ, ਠੀਕ ਆ।
ਬਾਕੀ ਵੀਰ ਜੀ ਇਹ ਝੋਟੀ ਚੋਈ ਸੀ ਸਵੇਰੇ, ਚੱਲ ਇੰਨਾ ਬੜਾ ਤੇ ਹੁਣ ਬੱਚੇ ਦੇ ਮਿਲ ਪੈਂਦੀ ਆ, ਇਹ ਨਹੀਂ ਤੇ ਚਾਹੇ ਉੱਟ ਖੜੁੱਕ ਕਰੂਗੀ, ਭਾਵੇਂ ਦਿਹਾੜੀ ਦੀ ਦਸ ਵਾਰੀ ਚੋਲ ਗਏ।
ਹਾਂਜੀ ਠੀਕ ਆ। ਮੈਂ ਨਾ ਫਿਰ ਵੀ ਸ਼ੁਕਰ ਆ ਬੱਚਾ ਬਾਈ ਫਿਰ ਦੂਰੀ ਰਾਂ ਪਵਾ ਲਿਆ।
ਬਾਕੀ ਸਵੇਰੇ ਚੋਈ ਗਈ, ਹੁਣ ਤੇ ਅੱਧਾ ਕਿਲੋ ਤਿੰਨ ਪਾਉਣੇ।
ਆਹ ਦੇਖੋ ਜੀ, ਠੀਕ ਆ।
ਚੋਣ ਵੀ ਐ ਪੋਲੀ ਆ ਤੇ ਚਾਹੇ
ਆਹ ਚੋਣ ਵੇਖੋ। ਬਾਕੀ ਮਾਰਨਿੰਗ ਜਿਹੜੀ ਆ ਭਰਾਵੋ ਚੋਈ ਆ, ਠੀਕ ਆ। ਤੇ ਬੱਚਾ ਫਿਰ ਆਪਾਂ ਛੱਡ ਕੇ ਤੇ ਧਾਰਾਂ ਕੁਝ ਕੁ ਪਾਈਆ ਅੱਧ ਕਿਲੋ ਜਿਹੜਾ ਦੁੱਧ ਹੈਗਾ ਸੀਗਾ ਉਹਨੇ ਕੁ ਤਾਂ ਪਸਮਾ ਹੋਇਆ।
ਜਿਹੜਾ ਅੱਧਾ ਕਿਲੋ ਤਿੰਨ ਪਾ।
ਤੇ ਆਪਦੀ ਤੁਸੀਂ ਦੋ ਟਾਈਮ ਬੰਨ੍ਹ ਕੇ, ਇੱਕ ਟਾਈਮ ਬੰਨ੍ਹ ਕੇ ਚਵਾਈ ਕਰ ਲਓ।
ਬਾਕੀ ਭੂਰ ਛਟਾ ਕੋਈ ਥਣ ਘੱਟ ਵੱਧ ਨਹੀਂ, ਬਾਕੀ ਦੁੱਧ ਤੁਹਾਨੂੰ ਮੈਂ ਜਿੰਨਾ ਦੱਸਤਾ ਉਹਨਾਂ ਵੈ ਝੋਟੀ ਕੋਲ ਹੋਊ।
ਠੀਕ ਆ ਜੀ, ਠੀਕ ਆ।
ਹਾਂਜੀ,
ਬਾਕੀ ਥਣ ਜਿਹੜੇ ਪ੍ਰੋਪਰ ਚੱਲਦੇ ਆ ਭਰਾ ਪੂਰਾ, ਬਾਕੀ ਸਾਰੇ ਵੀਰਾਂ ਨੇ ਦੇਖ ਲਈ ਵੀਡੀਓ ਵੀਡੀਓ ਦੇ ਵਿੱਚ। ਆਹ ਲੈ ਤੋਰ ਦੋ ਜੀ, ਠੀਕ ਆ। ਲਓ ਜੀ, ਠੀਕ ਆ। ਬਾਕੀ ਜਿਹੜਾ ਵੀਰ ਅੱਗੇ ਸੇਵਾ ਵਾਲਾ ਲੈ ਜਾਊਗਾ ਖਾਸ ਤੌਰ ਤੇ।
ਦੁੱਧ ਇਹਨੇ ਸੱਤ ਕਿਲੋ ਅਰਮਾਨ ਨਾਲ ਦੇ ਜਾਣਾ ਵੀਰ ਜੀ।
ਤੇ ਠੀਕ ਆ,
ਇਹ ਵੀ ਮੈਂ ਸਾਹਮਣੇ ਵਾਲੀ ਝੋਟੀ ਆ, ਕਿਸੇ ਨੇ ਨਵਾਈ ਨਹੀਂ ਹੈਗੀ, ਤੇ ਬੰਦਾ ਨਵਾਈ ਦਵਾਈ ਨਵਾਈ ਵੀ ਨਹੀਂ ਹੈਗੀ ਕਿਸੇ ਨੇ, ਫਿਕਰੀ ਉਹਦਾ ਜੰਮੀ ਪਈ ਵਿਚਾਰੀ।
ਬਿਲਕੁਲ ਚਲੋ ਬਿਲਕੁਲ ਜੀ ਬਿਲਕੁਲ। ਤੇ ਸੁਖਦੇਵ ਭਾਈ ਇਹ ਵੀ ਦੱਸ ਦੇ ਵੀਰੇ ਮੁੱਲ ਇਹਦਾ ਲੈਣ ਦੇਣ।
ਇਹਦਾ ਵੀਰ ਜੀ ਮੁੱਲ ਭਾਵੇਂ ਕਰਨ ਨੂੰ ਪੰਜਾਹ ਕਰੀਏ ਭਾਵੇਂ ਬਵੰਜਾ ਕਰੀਏ, ਹਾਂ ਨਾ ਪੰਤਾਲੀ ਹਜ਼ਾਰ ਦੀ ਝੋਟੀ ਦੇਵਾਂਗੇ।
ਹੂੰ ਹੂੰ ਪੰਤਾਲੀ ਦੀ,
ਹਾਂਜੀ ਹਾਂਜੀ, ਹੋਰ ਸੌ ਦੋ ਸੌ ਮਾਨ ਕਰ ਪੰਜ ਸੌ ਹਜ਼ਾਰ ਹੀ ਕਰ ਦਾਂਗੇ ਜੀ, ਚੁਤਾਲੀ ਹਜ਼ਾਰ ਦੀ ਦੇ ਦਾਂਗੇ ਝੋਟੀ।
ਚੁਤਾਲੀ ਦੀ, ਠੀਕ ਆ,
ਹਾਂਜੀ, ਬਾਕੀ ਝੋਟੀ ਸੋਹਣੀ ਸੁਨੱਖੀ ਆ, ਸਿੰਗ ਸੁੰਗ ਚੰਗਾ ਵਾ, ਥਣ ਚਵਾ ਪਹਮਾਂ ਦੀ ਚੰਗੀ ਆ।
ਠੀਕ ਆ। ਚੁਤਾਲੀ ਦੀ ਭਰਾਵੋ ਜਿਹੜੀ ਹੋ ਜੂਗੀ, ਨਾਲ ਕੱਟੀ ਵੀ ਹੈਗੀ ਹੈ, ਠੀਕ ਆ। ਦੋਨੋਂ ਟਾਈਮ ਤੁਸੀਂ ਆਪਦੀ ਤਸੱਲੀ ਕਰਨੀ ਆ, ਕੋਈ ਵੀਰ ਆਪਦਾ ਬੱਚਾ ਛੱਡ ਕੇ ਟਾਈਮ ਟੂ ਟਾਈਮ ਦੋ ਟਾਈਮ ਆਪਦੀ ਚੁਆਈ ਕਰਕੇ ਬੇਸ਼ੱਕ ਚੈੱਕ ਪਾਸ ਕਰ ਸਕਦਾ।
ਤੇ ਚੁਤਾਲੀ ਹਜ਼ਾਰ, ਠੀਕ ਆ। ਹਜ਼ਾਰ ਰੁਪਈਆ ਮਾਨਤਾਨ ਵੀਰਾਂ ਦਾ ਸਿੱਧਾ ਹੀ ਕਰ ਦਿੰਦੇ ਪੰਤਾਲੀ ਚੋਂ ਚੁਤਾਲੀ ਹਜ਼ਾਰ ਆ, ਠੀਕ ਆ। ਤੇ ਜ਼ਰੂਰ ਸੰਪਰਕ ਕਰ ਸਕਦੇ ਹੋ। ਨੰਬਰ ਵੀਰ ਆਪਣੇ ਜ਼ਰੂਰ ਦੇ ਦਈਏ ਬਾਈ ਸੁਖਦੇਵ।
ਤਿਹੱਤਰ ਚਾਰ ਪਝੱਤਰ ਛਿਆਸੀ ਪੰਜ ਬਾਈ।
ਹਾਂਜੀ, ਠੀਕ ਹੈ ਜੀ।
ਹਾਂਜੀ
ਸੋ ਦੋਸਤੋ, ਇਹ ਸਨ ਵੀਰ ਸੁਖਦੇਵ ਤੇ ਪਿੰਡ ਮਾਣੋਚਾਹਲ ਹੈਗਾ ਦੋਸਤੋ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਜਿੰਨੇ ਵੀ ਦਿਖਾਏ ਆ, ਤਸੱਲੀ ਆਪਦੀ ਨਿਰਖ ਪਰਖ ਕਰ ਲਿਓ, ਠੀਕ ਆ, ਤਸੱਲੀ ਕਰ ਲਿਓ ਚਵਾਈ ਕਰਕੇ ਇੱਕ ਟਾਈਮ ਦੀ, ਦੋ ਟਾਈਮ ਦੀ। ਤੇ ਆਹ ਦੇਖੋ ਜੀ, ਠੀਕ ਆ। ਤੇ ਪਹਿਲੇ ਨੰਬਰ ਤੇ ਵਹਿੜ ਦਿਖਾਈ ਸੀ ਤੁਹਾਨੂੰ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਸੀਗੀ, ਪੂਰੀ ਡਿਟੇਲ ਆਪਾਂ ਸਾਂਝੀ ਕੀਤੀ ਤੁਹਾਡੇ ਨਾਲ। ਤੇ ਜਦੋਂ ਮਰਜ਼ੀ ਇੱਕ ਨਹੀਂ, ਦੋ ਨਹੀਂ, ਚਾਰ ਵਾਰੀ, ਜਦੋਂ ਵੀ ਚਾਹ ਬਣਾਉਣੀ ਉਦੋਂ ਥੱਲੇ ਬਹਿ ਜਾਓ, ਕਿ ਨਹੀਂ ਬਾਈ ਸੁਖਦੇਵ?
ਹਾਂਜੀ ਵੀਰ ਜੀ, ਜਦੋਂ ਮਰਜੀ, ਇਹ ਸਮਝ ਲਓ ਫਰੈਜ ਹੀ ਹੈ ਜੀ।
ਬਸ ਬਸ,
ਬਾਕੀ ਜਵਾਬ ਹਮਾ ਦੀ ਬਹੁਤ ਜ਼ਿਆਦਾ ਚੰਗੀ ਵੈੜ ਆ, ਬਾਕੀ ਭਾਅ ਬਹੁਤ ਜ਼ਿਆਦਾ ਚੰਗਾ ਹੈ।
ਹਾਂ ਹਾਂ, ਬਸ ਜੀ।
ਅੱਜ ਅੱਸੀ ਪਚਾਸੀ ਹਜ਼ਾਰ ਰੁਪਈਆ ਲੱਖ ਮੈਂ ਲਾਈਏ, ਦੁੱਧ ਦਿੰਦੀ ਸਾਰਾ ਸੱਤ ਅੱਠ ਕਿਲੋ।
ਹੂੰ,
ਬਾਕੀ ਤੇਈ ਚੌਵੀ ਹਜ਼ਾਰ ਦੇ ਵਿੱਚ ਮਿਲ ਜਾਣੀ ਹੈ ਦਸ ਗਿਆਰਾਂ ਕਿਲੋ ਵਾਲੀ ਗਾਉਂ ਤੇ ਹੋਰ ਕੀ ਲੈਣਾ।
ਬਸ ਜੀ ਬਸ।
ਹਾਂਜੀ ਬਾਕੀ ਆਓ।
ਇਹ ਪਸ਼ੂ ਸੀਗੇ ਦੋਸਤੋ ਅੱਜ ਬਾਈ ਸੁਖਦੇਵ ਦੇ ਕੋਲ। ਚੰਗੇ ਲੱਗਣਗੇ, ਰੇਟ ਆ ਵਾਧ ਘੱਟ ਆ, ਉਹ ਤੁਸੀਂ ਫੋਨ ਨੰਬਰ ਜਿਹੜੇ ਲਗਾਤਾਰ ਸਕਰੀਨ ਤੇ ਚੱਲ ਰਹੇ ਆ ਉਹਨਾਂ ਤੇ ਗੱਲਬਾਤ ਕਰ ਸਕਦੇ ਹੋ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।